ਮੈਨੂੰ ਅਚਾਨਕ ਕੰਨਾਂ 'ਚ ਆਵਾਜ਼ ਪਈ ਵੀ ਬਚਾਓ ਬਚਾਓ ਜੀ, ਚੋਰ ਚੋਰ। ਜਦੋਂ ਮੈਂ ਇੱਥੇ ਝਾੜੂ ਮਾਰਦੀ ਸੀ ਗੇਟ ਦੇ ਕੋਲ ਹੀ, ਮੈਂ ਉਹੀ ਝਾੜੂ ਲੈ ਕੇ ਬਾਹਰ ਨਿਕਲੀ, ਉਹਨਾਂ ਦੇ ਮਗਰ ਪਈ, ਮਤਲਬ ਉਹ ਸਕੂਟਰੀ ਸਿੱਟ ਕੇ ਭੱਜ ਗਏ।
ਇੱਕ ਮਹਿਲਾ ਆਪਣੇ ਘਰ ਵਿੱਚ ਬੈਠੀ ਹੋਈ ਸੀ, ਉਸ ਦੇ ਖੱਬੇ ਹੱਥ ਤੇ ਸੱਟ ਵੱਜੀ ਹੋਈ ਹੈ। ਇੰਨੇ ਨੂੰ ਉੱਥੇ ਦੋ ਨੌਜਵਾਨ ਆਉਂਦੇ ਨੇ, ਦੋਵਾਂ ਨੇ ਮੂੰਹ ਢਕੇ ਹੁੰਦੇ ਨੇ, ਹੱਥ ਦੇ ਵਿੱਚ ਚਾਕੂ ਸੀ। ਕੁਝ ਦੇਰ ਉਹ ਮਹਿਲਾ ਦੇ ਆਲੇ ਦੁਆਲੇ ਘੁੰਮਦੇ ਰਹੇ ਤੇ ਫਿਰ ਮਹਿਲਾ ਮਦਦ ਲਈ ਰੌਲਾ ਪਾਉਣ ਲੱਗੀ ਤਾਂ ਇੱਕ ਨੌਜਵਾਨ ਨੇ ਮਹਿਲਾ ਨੂੰ ਦਬੋਚ ਲਿਆ ਤੇ ਦੂਜਾ ਕੱਪੜੇ ਨਾਲ ਉਸ ਦਾ ਮੂੰਹ ਬੰਨ੍ਹਣ ਦੀ ਕੋਸ਼ਿਸ਼ ਕਰਦਾ ਹੈ। ਇਹ ਤਸਵੀਰਾਂ ਸਮਰਾਲਾ ਦੀਆਂ ਨੇ, ਜਿੱਥੇ ਦਿਨ ਦਿਹਾੜੇ ਲੁੱਟ ਦੀ ਕੋਸ਼ਿਸ਼ ਕੀਤੀ ਗਈ। ਪੁਲਿਸ ਮੁਲਜ਼ਮਾਂ ਨੂੰ ਲੱਭਣ ਲਈ ਸੀਸੀਟੀਵੀ ਫੁਟੇਜ ਖੰਗਾਲ ਰਹੀ ਹੈ। ਦੇਸ਼ ਦੇ ਵਿੱਚ ਚੋਣ ਜ਼ਾਬਤਾ ਲੱਗਿਆ ਹੋਇਆ ਹੈ, ਸੁਰੱਖਿਆ ਚਾਕ ਚੌਬੰਦ ਹੋਣ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ ਹਾਲਾਤ ਦੇਖੋ, ਸਰੇਆਮ ਲੁਟੇਰੇ ਹਥਿਆਰ ਲੈ ਲੋਕਾਂ ਦੇ ਘਰਾਂ ਦੇ ਅੰਦਰ ਵੜਦੇ ਨੇ, ਲੁੱਟ ਦੀ ਕੋਸ਼ਿਸ਼ ਕਰਦੇ ਨੇ। ਖੈਰ, ਲਾਅ ਐਂਡ ਆਰਡਰ Punjab ਦਾ ਉਹ ਮਸਲਾ ਹੈ ਜੋ ਕੁਝ ਸਾਲਾਂ ਤੋਂ ਲਗਾਤਾਰ ਸੁਰਖੀਆਂ ਬਣਦਾ ਆ ਰਿਹਾ ਹੈ ਤੇ ਇਹ ਤਸਵੀਰਾਂ ਲਗਾਤਾਰ ਸਵਾਲ ਵੀ ਖੜੇ ਕਰਦੀਆਂ ਨੇ।
ਮੈਨੂੰ ਅਚਾਨਕ ਸ਼ਾਮ ਕੁ ਜਿਹੀ ਦੀ ਮੈਂ ਘਰੇ ਝਾੜੂ ਮਾਰਦੀ ਸੀ, ਸਫਾਈ ਕਰਦੀ ਸੀ, ਮੈਂ ਦੇਖਿਆ ਮੈਨੂੰ ਅਚਾਨਕ ਕੰਨਾਂ 'ਚ ਆਵਾਜ਼ ਪਈ ਵੀ ਬਚਾਓ ਬਚਾਓ ਜੀ, ਚੋਰ ਚੋਰ। ਜਦੋਂ ਮੈਂ ਇੱਥੇ ਝਾੜੂ ਮਾਰਦੀ ਸੀ ਗੇਟ ਦੇ ਕੋਲ ਹੀ, ਮੈਂ ਉਹੀ ਝਾੜੂ ਲੈ ਕੇ ਬਾਹਰ ਨਿਕਲੀ, ਉਹਨਾਂ ਦੇ ਮਗਰ ਪਈ, ਮਤਲਬ ਉਹ ਸਕੂਟਰੀ ਸਿੱਟ ਕੇ ਭੱਜ ਗਏ।
ਕਿੰਨੇ ਬੰਦੇ ਦੇਖੇ ਨੇ ਜਿਹੜੇ ਤੁਸੀਂ?
ਇੱਕ ਮੁੰਡਾ ਜਿਹਾ ਸੀਗਾ।
ਇੱਕ ਮੁੰਡਾ ਜਿਹਾ ਸੀ?
ਹਾਂਜੀ।
ਤੇ ਰੌਲਾ ਪਾਉਣ ਤੇ ਤੁਹਾਨੂੰ ਪਤਾ ਲੱਗਿਆ ਹੈ ਜੀ?
ਹਾਂਜੀ, ਮੈਨੂੰ ਆਵਾਜ਼ ਸੁਣੀ ਤਾਂ ਮੈਂ ਇੱਥੇ ਗੇਟ ਕੋਲੇ ਝਾੜੂ ਮਾਰਦੀ ਸੀ ਤੇ ਮੈਂ ਬਾਹਰ ਚਲੀ ਗਈ ਫਿਰ।
ਤੇ ਆਪਣਾ ਲੇਡੀ?
ਹਾਂਜੀ, ਇੱਕ ਲੇਡੀ ਸੀਗੀ, ਉਹ ਮੈਂ ਬਾਅਦ ਚ ਦੇਖੇ ਨੇ ਮੋਟਰਸਾਈਕਲ ਤੇ ਜਦ ਮੈਂ ਉਧਰੋਂ ਵਾਪਸ ਮੁੜੀ ਨਾ ਮੁੰਡੇ ਨੂੰ।
ਦੋ ਜਣੇ ਹੋਰ ਸੀ?
ਹਾਂਜੀ, ਉਹ ਮੈਂ ਬਾਅਦ ਚ ਵਾਪਸ ਮੁੜਦੀ ਨੇ ਦੇਖੇ ਨੇ, ਉਧਰ ਨੂੰ ਮੋਟਰਸਾਈਕਲ ਤੇ ਜਾਂਦੇ ਸੀ।
ਇਹ ਨਾ ਸੰਗੀਤ ਕੌਰ ਟੀਚਰ ਹੈ, ਆਪਣੇ ਕਮਲ ਕਲੋਨੀ ਦੇ ਵਿੱਚ ਰਹਿੰਦੇ। ਐਤਵਾਰ ਵਾਲੇ ਦਿਨ ਦੀ ਗੱਲ ਹੈ, ਇਹਨਾਂ ਦਾ ਬੇਟਾ ਨਾ ਜਸਤੇਜ ਰਾਹੋਂ ਸੈਂਟਰ ਚਲਾਉਂਦਾ ਸੀਗਾ, ਨਸ਼ਾ ਛੁਡਾਊ ਸੈਂਟਰ। ਉੱਥੇ ਉਹ ਨਸ਼ਾ ਛੁਡਾਊ ਸੈਂਟਰ ਦੇ ਵਿੱਚ ਫੜੇ ਗਏ। ਉਹ ਫੜਨ ਤੋਂ ਬਾਅਦ ਉਹ ਇਹਨਾਂ ਦੇ ਘਰ ਨਾ ਇੱਕ ਲੇਡੀਜ਼ ਤੇ ਦੋ ਜੈਂਟਸ ਆਏ, ਕਹਿੰਦੇ ਜੀ ਅਸੀਂ ਉੱਥੋਂ ਆਏ ਹਾਂ ਵੀ ਸਾਡਾ, ਉਹ ਲੇਡੀਜ਼ ਨੇ ਆ ਕੇ ਦੱਸਿਆ ਵੀ ਮੇਰਾ ਭਰਾ ਉੱਥੇ ਸੈਂਟਰ ਦੇ ਵਿੱਚ ਹੁੰਦਾ ਸੀ, ਵੀ ਅਸੀਂ ਅਫਸੋਸ ਕਰਨ ਆਏ ਹਾਂ ਵੀ ਤੁਹਾਡਾ ਬੱਚਾ ਫੜਿਆ ਗਿਆ। ਤੇ ਇਹਨਾਂ ਨੇ ਅੰਦਰ ਬੈਠ ਕੇ ਚਾਹ ਚੂਹ ਵਗੈਰਾ ਪੀਤੀ, ਕਾਫੀ ਸਮਾਂ ਬੈਠੇ ਰਹੇ ਨੇ। ਬੈਠਣ ਤੋਂ ਬਾਅਦ ਫਿਰ ਇਹਨਾਂ ਦੀ ਆਪਸ ਵਿੱਚ ਹੀ ਤੂੰ ਤੂੰ ਮੈਂ ਮੈਂ ਹੋ ਗਈ ਤੇ ਉਹਨੇ ਕਰਕੇ ਫਿਰ ਅਸੀਂ ਜਿਹੜੀ ਕਾਰਵਾਈ ਹੈ, ਜਦੋਂ ਇਹ ਭੱਜ ਗਏ, ਉੱਥੋਂ ਰੌਲਾ ਪਾਇਆ ਲੇਡੀ ਜੀ ਨੇ, ਇਹ ਭੱਜ ਗਏ ਆਪਣੀ ਸਕੂਟਰੀ ਚੱਕ ਕੇ। ਜਦੋਂ ਪਤਾ ਲੱਗਿਆ ਤਾਂ ਇਹਦੀ ਸਕੂਟਰੀ ਸ਼ਾਇਦ ਉੱਥੇ ਕੰਧ ਵਿੱਚ ਲੱਗਣ ਤੋਂ ਬਾਅਦ ਉੱਥੇ ਡਿੱਗ ਪਈ ਤੇ ਉਹ ਸਕੂਟਰੀ ਅਸੀਂ ਰਿਕਵਰ ਕਰ ਲਈ ਹੈ।
ਤੂੰ ਤੂੰ ਮੈਂ ਮੈਂ ਕਿਸ ਕਾਰਨ ਹੋਈ ਦੱਸਿਆ ਵੀ ਉਹਨਾਂ ਨੂੰ?
ਇਹ ਉਹਦੇ ਵਿੱਚ ਸੀਸੀਟੀਵੀ ਦੇ ਵਿੱਚ ਨਹੀਂ ਆਇਆ ਵੀ ਆਵਾਜ਼ ਨਹੀਂ ਆਈ ਵੀ ਕੀ ਹੈ, ਲੇਕਿਨ ਇਹ ਆਪਸ ਵਿੱਚ ਹੀ ਮਤਲਬ ਖੈਬੜਦੇ ਦਿਖੇ।
ਚਾਕੂ ਵੀ ਦੱਸਿਆ ਗਿਆ ਸੀਸੀਟੀਵੀ 'ਚ ਆਪ ਰਿਹਾ।
ਉਹ ਇਹਨਾਂ ਦੀ ਉੱਥੇ ਰਸੋਈ ਸੀ ਨੇੜੇ, ਉਹ ਰਸੋਈ ਦੇ ਵਿੱਚੋਂ ਇੱਕ ਬੰਦਾ ਇਹਨਾਂ ਦੇ ਵਿੱਚੋਂ ਜਿਹੜੀ ਸੀਸੀਟੀਵੀ ਫੁਟੇਜ ਆ, ਉਹਦੇ ਵਿੱਚ ਚਾਕੂ ਲੈ ਕੇ ਆਉਂਦਾ।
ਟੀਚਰ ਵੱਲੋਂ ਤਾਂ ਇਹ ਕਿਹਾ ਜਾ ਰਿਹਾ ਵੀ ਮੈਨੂੰ ਲੁੱਟਣ ਦੀ ਰੁਝਾਨ ਨਾਲ ਵੀ ਅੰਦਰ ਵੜੇ ਸੀਗੇ।
ਨਹੀਂ, ਫਿਲਹਾਲ ਇਹਨਾਂ ਦਾ ਮਾਮਲਾ ਜਿਹੜਾ ਹੈਗਾ ਉਹ ਚੈੱਕ ਤਫਤੀਸ਼ ਦੇ ਵਿੱਚ ਹੈ, ਤਫਤੀਸ਼ ਕੀਤੀ ਜਾ ਰਹੀ ਹੈ।